ਜਲੰਧਰ ਦੇ ਇੱਕ ਨਿੱਜੀ hospital ਦੀ ਚਾਹੇ ਕਰ+ਤੂਤ ਰੱਖ ਲਓ, ਚਾਹੇ ਜੋ ਮਰਜ਼ੀ ਰੱਖ ਲਓ, ਪਰ ਉਹਨਾਂ ਨੇ ਕੰਮ ਬਹੁਤ ਜ਼ਿਆਦਾ ਕਟੱਡਾ ਕੀਤਾ। Hospital private ਸੀਗਾ ਅਤੇ ਇੱਕ ਪਰਿਵਾਰ ਜਿੱਦਾਂ ਆਪਣਾ ਜਾਣਕਾਰੀ ਪਰਿਵਾਰ ਸੀਗਾ ਉਹ, ਅਤੇ ਉਹਨਾਂ ਦਾ ਜਿੱਦਾਂ ਮਰੀਜ਼ ਸੀਗਾ, ਉਹਦੇ ਜ਼ਿਆਦਾ ਕੁ ਜਿੱਦਾਂ ਗੁਰਦਿਆਂ ਗੁਰਦਿਆਂ ਵਿੱਚ ਪ੍ਰੋਬਲਮ ਪੈ ਗਈ ਸੀਗੀ ਚੰਗੀ। ਅਤੇ ਉਹਨਾਂ ਨੇ ਪਹਿਲਾਂ ਇੱਥੇ ਲੋਕਲ ਦਵਾਈ ਦਵੂਈ ਲਈ, ਜਿੱਦਾਂ ਮਾਤੜ ਬੰਦਾ ਹੁਣ ਪਹਿਲਾਂ ਲਾਗੇ ਛਾਗੇ ਦਵਾਈ ਲੈਂਦਾ ਵੀ ਬੁੱਤਾ ਲੱਗ ਜਾਵੇ, ਅਤੇ ਬਾਅਦ ਵਿੱਚ ਹੀ ਕਿਸੇ ਵੱਡੇ hospital ਵੱਲ ਨੂੰ ਜਾਂਦੇ ਆ ਜਦੋਂ ਹੱਥ ਖੜ੍ਹੇ ਹੋ ਜਾਵੇ ਬੰਦੇ ਦੇ। ਤਾਂ ਉਹਨਾਂ ਨੂੰ ਕਿਸੇ ਨੇ ਦੱਸ ਪਾਤੀ ਵੀ ਜਲੰਧਰ ਲੈ ਜਾਓ, hospital ਵਧੀਆ ਆ ਉਹ। ਚਲੋ hospital ਤਾਂ ਨਿੱਜੀ ਜਿਹੜੇ ਪ੍ਰਾਈਵੇਟ hospital ਆ ਵਧੀਆ ਹੀ ਹੁੰਦੇ ਆ। ਉਹ ਵਿਚਾਰੇ ਲੈ ਗਏ ਉੱਥੇ। ਜਦੋਂ ਲੈ ਗਏ, ਉਹਦਾ ਇਲਾਜ ਉਹਨਾਂ ਨੇ ਜਾਂਦਿਆਂ ਨੇ ਸ਼ੁਰੂ ਕਰ ਦਿੱਤਾ ਅਤੇ ਇਲਾਜ ਸ਼ੁਰੂ ਕਰਕੇ ਤਾਂ ਉਹਦਾ ਟਰੀਟਮੈਂਟ ਕਰਨ ਲੱਗ ਪਏ। ਅਤੇ ਇੱਕ ਹੋਰ ਗੱਲ ਹੈ, ਜਿਹੜੇ hospital ਵਾਲੇ ਹੁੰਦੇ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਮਰੀਜ਼ ਬਚੂਗਾ ਜਾਂ ਨਾ ਬਚੂਗਾ। ਜਿੱਦਾਂ 100 'ਚੋਂ 95 ਕੁ ਪਰਸੈਂਟ ਇਹਨਾਂ ਨੂੰ ਪਤਾ ਲੱਗ ਹੀ ਜਾਂਦਾ, 90-95%। ਅਤੇ ਉਹਨਾਂ ਨੂੰ ਜਿੱਦਾਂ ਪਤਾ ਸੀਗਾ ਬਈ ਇਹ ਮਰੀਜ਼ ਜਾਣੀ ਕਿ ਬਚਣਾ ਨਹੀਂ ਹੈਗਾ, ਪਰ ਉਹ ਇਲਾਜ ਜਿੱਦਾਂ ਉਹਦਾ ਕਰੀ ਗਏ, ਕਰੀ ਗਏ, ਇੰਨੇ ਪੈਸੇ ਜਮ੍ਹਾਂ ਕਰਾ ਦਿਓ, ਇੰਨੇ ਪੈਸੇ, ਚਲੋ ਥੋੜ੍ਹੇ ਥੋੜ੍ਹੇ ਪੈਸੇ ਜਮ੍ਹਾਂ ਕਰਾਈ ਗਿਆ, ਕਰਾਈ ਗਏ ਇਹ ਜਿੱਦਾਂ ਇੱਦਾਂ ਫੜ ਥੁੜ ਕੇ। ਅਤੇ ਮੁੜ ਕੇ ਇਹਨਾਂ ਨੇ ਜਿੱਦਾਂ 30-40 ਕੁ ਹਜ਼ਾਰ ਰੁਪਈਆ ਜਮ੍ਹਾਂ ਕਰਾ ਤਾ ਜਿੱਦਾਂ, ਅਤੇ ਬਾਕੀ ਕਹਿੰਦੇ ਕੋਈ ਨਾ ਅਸੀਂ ਇੰਤਜ਼ਾਮ ਕਰਦੇ ਹਾਂ ਵੀ ਤੁਸੀਂ ਕਰ ਲਓ ਇਲਾਜ। ਅਤੇ ਉਹਨਾਂ ਨੇ ਦੇਖ ਲਿਆ ਵੀ ਜਿਹੜਾ ਇਹ ਪਹਿਲਾਂ ਹੀ ਕਹਿ ਦਿੱਤਾ ਇਹਨਾਂ ਨੇ ਵੀ ਇੰਤਜ਼ਾਮ ਕਰ ਲਵਾਂਗੇ, ਵੀ ਬੰਦੇ ਮਾਤੜੇ ਹੀ ਲੱਗਦੇ ਆ, ਵੀ ਜ਼ੋਰ ਇਹਨਾਂ ਦਾ ਤਾਂ ਪਹਿਲਾਂ ਹੀ ਲੱਗਾ ਲੱਗਦਾ ਆ। ਚਲੋ ਉਹਨਾਂ ਨੇ ਜੀ ਇੱਕ ਦੋ ਦਿਨਾਂ ਦੇ ਵਿੱਚ ਹੀ ਡਿਸੀਜਨ ਦੇ ਦਿੱਤਾ hospital ਵਾਲਿਆਂ ਨੇ। ਕਹਿੰਦੇ ਵੀ ਤੁਹਾਡਾ ਬੰਦਾ ਹੈ ਨਹੀਂ ਗਾ, ਵੀ ਬੰਦਾ ਡੈੱਡ ਆ, ਤੁਸੀਂ ਇਹਦੀ ਬੋਡੀ ਲੈ ਜਾਓ। ਚਲੋ ਜੀ, ਇਹ ਕਹਿੰਦੇ ਚਲੋ ਠੀਕ ਆ। ਚਲੋ ਜੀ, ਕਹਿੰਦੇ ਸਾਨੂੰ ਬੋਡੀ ਦੇ ਦਿਓ ਫਿਰ, ਹੁਣ ਕੀ ਕਹਿਣਾ ਆ, ਰੱਬ ਦਾ ਭਾਣਾ ਆ। ਚਲੋ ਇਹਨਾਂ ਨੇ ਇੰਤਜ਼ਾਮ ਆਪਣਾ ਐਂਬੂਲੈਂਸ ਦਾ ਜੋ ਉੱਥੇ ਕਿਹਾ ਕਰਕੇ ਤਾਂ ਇਹ ਬਹਿ ਗਿਆ, ਬੋਡੀ ਦਾ ਇੰਤਜ਼ਾਰ ਕਰਨ ਲੱਗ ਪਏ ਵੀ ਕਦੋਂ ਕੱਢਦੇ ਆ ਬੋਡੀ ਬਾਹਰ। ਅਤੇ ਹੋਸਪਿਟਲਾਂ ਵਾਲਿਆਂ ਨੇ ਕੀ ਕੀਤਾ, ਐਡਾ ਚਿੱਠਾ 2 ਫੁੱਟ ਦਾ ਲਿਆ ਕੇ ਇਹਨਾਂ ਦੇ ਮੂਹਰੇ ਰੱਖ ਦਿੱਤਾ। ਕਹਿੰਦੇ ਬਈ ਬਿੱਲ ਬਣ ਗਿਆ 4.5 ਲੱਖ ਰੁਪਈਆ, ਵੀ ਤੁਸੀਂ 4.5 ਲੱਖ ਰੁਪਈਆ ਜਮ੍ਹਾਂ ਕਰਾ ਦਿਓ ਤਾਂ ਬੋਡੀ ਲੈ ਜਿਓ। ਜਦੋਂ 4.5 ਲੱਖ ਰੁਪਈਆ ਇਹਨਾਂ ਨੇ ਸੁਣਿਆ, ਇਹਨਾਂ ਦੇ ਤਾਂ ਹੋਸ਼ ਉੱਡ ਗਏ। ਹੁਣ ਮਾਤੜ ਬੰਦਾ 10-12 ਹਜ਼ਾਰ ਰੁਪਈਆ ਮਹੀਨੇ ਦੀ ਸੈਲਰੀ ਵਾਲਾ ਸਾਡੇ ਵਰਗਾ, ਉਹ ਕਿੱਥੋਂ 4.5 ਲੱਖ ਰੁਪਈਆ ਦਊਗਾ? ਅਗਲਿਆਂ ਦੇ ਤਾਂ ਪਹਿਲਾਂ ਹੀ ਜਿੱਦਾਂ ਮਕਾਨ ਮਕੂਨ ਇਲਾਜ ਕਰਾ ਕਰਾ ਕੇ ਆਪਣਾ ਥਾਂ ਠੱਠਾ ਜੋ ਵੀ ਸੀਗਾ, ਜੋ ਸੋਨਾ ਟੁੰਬ ਛੱਲਾ ਸੀ, ਉਹਨਾਂ ਨੇ ਸਾਰਾ ਕੁਛ ਜਾਣੀ ਕਿ ਵੇਚ ਦਿੱਤਾ ਸੀਗਾ, ਜਿੱਦਾਂ ਇਲਾਜ ਚਿਰ ਤੋਂ ਹੀ ਉਹਦਾ ਚੱਲਦਾ ਸੀਗਾ ਸਾਲ ਕੁ ਤੋਂ, ਅਤੇ ਉਹ ਤਾਂ ਅੱਗੇ ਵਿਚਾਰੇ ਐਨ ਖਾਲੀ ਹੋਏ ਬੈਠੇ ਸੀਗੇ। ਅਤੇ ਉਹ ਕਹਿੰਦੇ, ਭਾਈ ਸਾਹਿਬ, ਸਾਡੇ ਤੋਂ ਇੰਨੇ ਪੈਸੇ ਨਹੀਂ ਹੈਗੇ, 4.5 ਲੱਖ ਰੁਪਈਆ ਇਹ ਤਾਂ ਬਹੁਤ ਜ਼ਿਆਦਾ ਪੈਸਾ ਆ, ਅਸੀਂ ਤਾਂ ਆਪਣਾ ਘਰ ਬਾਰ ਵੀ ਗਹਿਣੇ ਕਰੀ ਬੈਠੇ ਹਾਂ ਵੀ ਅਗਲੇ ਨੇ ਪਤਾ ਨਹੀਂ ਕਿਹੜੇ ਵੇਲੇ ਕਹਿ ਦੇਣਾ ਇੱਥੋਂ ਆਪਣੇ ਭਾਂਡੇ ਢੀਂਡੇ ਚੱਕ ਲਓ। ਅਤੇ ਹੋਸਪਿਟਲ ਵਾਲੇ ਕਹਿੰਦੇ ਜੀ ਇਹਦੇ ਵਿੱਚ ਸਾਡਾ ਨਹੀਂ ਕੋਈ ਵੀ ਹੈਗਾ ਰੋਲ, ਉਹ ਤੁਸੀਂ ਦੇਖਣਾ ਆ ਵੀ ਕਿੱਥੋਂ ਪੈਸੇ ਲਿਆਉਣੇ ਆ। ਜੇ ਤਾਂ ਤੁਹਾਨੂੰ ਬੰਦੇ ਦੇ ਨਾਲ ਹੈਗਾ ਬੋਡੀ ਲਿਜਾਣੀ ਆ ਤਾਂ ਇੰਨੇ ਪੈਸੇ 4.5 ਲੱਖ ਜਮ੍ਹਾਂ ਕਰਾ ਦਿਓ, ਨਹੀਂ ਤਾਂ ਫਿਰ ਜਦੋਂ ਤੁਹਾਡੇ ਕੋਲ ਹੋਣਗੇ ਉਦੋਂ ਉਦੋਂ ਬੋਡੀ ਲੈ ਜਾਓ, ਤਾਂ ਬੋਡੀ ਅਸੀਂ ਇੱਥੇ ਰੱਖੀ ਛੱਡਦੇ ਹਾਂ ਮੋਰਚਰੀ ਵਿੱਚ, ਉਹਨਾਂ ਦਾ ਜਿੱਦਾਂ ਹੋਊਗਾ ਕੋਈ ਸਿਸਟਮ। ਅਤੇ ਇਹਨਾਂ ਨੇ ਜੀ ਚਲੋ ਬੁੜੀਆਂ ਸੀਗੀਆਂ ਕੁਛ, ਨਾਲ ਬੰਦੇ ਸੀ, ਇਹਨਾਂ ਨੇ ਮਾੜਾ ਮੋਟਾ ਉੱਥੇ ਰੌਲਾ ਰੱਪਾ ਜਿਹਾ ਪਾਉਣਾ ਵੀ ਦਿਨ ਤਾਂ ਤੁਸੀਂ ਰੱਖਿਆ ਜੇ ਸਾਰਾ 3-4 ਦਿਨ, ਵੀ ਇੰਨੇ ਪੈਸੇ ਕਿੱਦਾਂ ਬਣਾ ਤੇ। ਚਲੋ ਜੀ ਉਹ ਗੱਲ ਭਖਦੀ ਭਖਦੀ ਹੌਲੀ ਹੌਲੀ ਭਖ ਗਈ, ਰੌਲਾ ਜਿਹਾ ਪੈਣ ਲੱਗ ਪਿਆ, ਉੱਥੇ ਲੋਕ ਇਕੱਠੇ ਹੋਣ ਲੱਗ ਪਏ। ਅਤੇ ਲੋਕ ਜਦੋਂ ਇਕੱਠੇ ਹੋਣ ਲੱਗ ਪਏ ਤਾਂ ਉੱਥੇ ਫਿਰ ਮੀਡੀਆ ਵਾਲੇ ਵੀ ਮਾੜਾ ਮੋਟਾ ਆ ਜਾਂਦੇ ਆ। ਉਹਨਾਂ ਨੇ ਹੋਸਪਿਟਲ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਤਾਂ ਦੁਨੀਆ ਇਕੱਠੀ ਕਰਨ ਲੱਗ ਪਏ, ਇੱਥੇ ਲੋਕ ਇਕੱਠੇ ਲੱਗ, ਪਿੰਡੋਂ ਵੀ ਜਿੱਦਾਂ ਬੰਦੇ ਚਲ ਗਏ ਚੰਗੇ ਉਹਨਾਂ ਦੇ ਪਿੰਡੋਂ ਵੀ, ਵੀ ਇੱਦਾਂ ਇੱਦਾਂ ਇਹ ਧੱਕਾ ਕੀਤਾ ਇਹਨਾਂ ਦੇ ਨਾਲ ਤੁਸੀਂ। ਅਤੇ ਜੀ ਉਹਨਾਂ ਨੇ ਜੀ ਚਲੋ ਦੇਖਿਆ ਰੇਖਿਆ ਸਾਰਾ ਧਾਮਾ ਝਾਮਾ ਦੇਖਿਆ ਵੀ ਇਹ ਬੰਦੇ ਜ਼ਿਆਦਾ ਇਕੱਠੇ ਹੋਣ ਲੱਗ ਪਿਆ, ਵੀ ਇਹ ਤਾਂ ਹੁਣ ਖਰਾਬਾ ਕਰਨਗੇ, ਜਾਂ ਸਾਡੇ ਹੋਸਪਿਟਲ ਦੀ ਬੇਇੱਜ਼ਤੀ ਹੋਊਗੀ ਅਤੇ ਜਾਂ ਇਹ ਹੁਣ ਕੋਈ ਨਾ ਕੋਈ ਕੁਛ ਕਰਨਗੇ ਲੱਗਦਾ, ਵੀ ਗਾਹਾਂ ਗੱਲ ਜੇ ਜਥੇਬੰਦੀਆਂ ਜਾਂ ਹੋਰ ਕਿਸੇ ਜਿਹੜੀ ਸੰਸਥਾਵਾਂ ਹੁੰਦੀਆਂ ਉਹਨਾਂ ਕੋਲ ਗੱਲ ਪਹੁੰਚ ਗਈ, ਹੋਰ ਜੱਬ ਪਊਗਾ। ਅਤੇ ਉਹਨਾਂ ਨੇ ਅੰਦਰੋਂ ਜੀ ਸੁਨੇਹਾ ਭੇਜ ਦਿੱਤਾ, ਤੁਸੀਂ ਇੱਦਾਂ ਕਰੋ, ਚਲੋ 4.5 ਲੱਖ ਰਹਿਣ ਦਿਓ, ਤੁਸੀਂ 2 ਕੁ ਲੱਖ ਰੁਪਈਆ ਜਮ੍ਹਾਂ ਕਰਾ ਦਿਓ ਤਾਂ ਬੋਡੀ ਲੈ ਜਾਓ। ਇਹ ਕਹਿੰਦੇ ਸਾਡੇ ਤੋਂ 2 ਲੱਖ, ਅਸੀਂ ਤਾਂ 2000 ਵੀ ਨਹੀਂ ਦੇ ਸਕਦੇ ਹੈਗੇ, ਸਾਡੀ ਐਨ ਬੱਸ ਹੈ, ਇਹਦਾ ਸੰਸਕਾਰ ਵੀ ਕਰਨਾ ਆ, ਗਾਹਾਂ ਭੋਗ ਵੀ ਪਵਾਉਣਾ ਆ, ਅਸੀਂ ਉੱਤੇ ਪੈਸੇ ਲਾਵਾਂਗੇ ਕਿ ਤੁਹਾਨੂੰ ਦੇਵਾਂਗੇ, ਵੀ ਸਾਡੀ ਬੱਸ ਆ। ਅਤੇ ਚਲੋ ਜੀ ਉਹਨਾਂ ਨੇ ਫਿਰ ਇਹਨਾਂ ਨੇ ਕੋਰਾ ਜਵਾਬ ਦੇ ਦਿੱਤਾ। ਉਹ ਫੇਰ ਮਾੜਾ ਮੋਟਾ ਰੌਲਾ ਰੱਪਾ ਜਿਹਾ ਇੱਦਾਂ ਚੱਲਿਆ ਥੋੜ੍ਹਾ ਕੁ 2-4 ਘੰਟੇ, ਅਤੇ ਜਦੋਂ ਥੋੜ੍ਹਾ ਜਿਹਾ ਮੁੱਦਾ ਭਖਣ ਲੱਗਾ, ਉਹਨਾਂ ਨੂੰ ਪਤਾ ਵੀ ਇੱਕ ਪੰਜਾਬ ਵਿੱਚ ਆ ਮੀਡੀਆ ਕਰਕੇ ਵੀ ਇੱਕ ਆ ਫੋਨਾਂ ਕਰਕੇ ਮੁੱਦਾ ਛੇਤੀ ਭਖ ਜਾਂਦਾ। ਉਹਨਾਂ ਨੇ ਫੇਰ ਅੰਦਰੋਂ ਸੁਨੇਹਾ ਘੱਲਤਾ, ਕਹਿੰਦੇ ਚਲੋ ਤੁਸੀਂ 50,000 ਰੁਪਈਆ ਦੇ ਦਿਓ ਤਾਂ ਬੋਡੀ ਲੈ ਜਾਓ। ਇਹ ਕਹਿੰਦੇ ਇਹਦਾ ਤੁਸੀਂ ਸੌਦਾ ਕਰਦੇ ਆ ਸਾਡੇ ਨਾਲ, ਸਾਡੇ ਕੋਲ 50,000 ਰੁਪਈਆ ਹੁੰਦਾ ਤਾਂ ਅਸੀਂ ਬੋਡੀ ਕਿੱਦਾਂ ਤਾਂ ਝੱਟ ਲੈ ਜਾਣੀ, ਸਾਡੇ ਤੋਂ ਪੈਸੇ ਹੀ ਹੈ ਨਹੀਂ ਗੇ, ਅਸੀਂ ਕੀ ਕਰੀਏ। ਹੋਸਪਿਟਲ ਵਾਲੇ ਕਹਿੰਦੇ ਸਾਡਾ ਖਰਚਾ ਐਂ ਆ। ਉਹ ਕਹਿੰਦੇ 2 ਦਿਨਾਂ ਦਾ ਇੰਨਾ ਖਰਚਾ, ਅਸੀਂ 25-30 ਹਜ਼ਾਰ ਰੁਪਈਆ ਤਾਂ ਤੁਹਾਨੂੰ ਦੇ ਬੈਠੇ ਹਾਂ ਪਹਿਲਾਂ, ਵੀ ਹੁਣ 50,000 ਤੁਸੀਂ, ਬੰਦਾ ਸਾਡਾ ਹੈ ਨਹੀਂ ਗਾ ਹੁਣ। ਚਲੋ ਜੀ ਉੱਥੇ ਰੌਲਾ ਰੱਪਾ ਜੀ ਮਾੜਾ ਮੋਟਾ ਪਿਆ ਅਤੇ ਜਿਹੜੇ ਪਿੰਡੋਂ ਲੋਕ ਗਏ ਸੀਗੇ, ਹੋਰ ਵੀ ਬੰਦੇ ਆਏ ਸੀਗੇ ਨਾਲ ਮਦਦੀ ਵੀ ਕੁਛ, ਉੱਥੇ ਜਿਹੜੇ ਸੇਵਾ ਕਰਨ ਵਾਲੇ ਬੰਦੇ ਹੁੰਦੇ ਉਹ ਸੀਗੇ। ਚਲੋ ਉਹਨਾਂ ਨੇ ਜੀ ਰਲ ਮਿਲਾ ਕੇ ਜੀ 50,000 ਰੁਪਈਆ ਇਕੱਠਾ ਕਰ ਦਿੱਤਾ। 50,000 ਰੁਪਈਆ ਇਕੱਠਾ ਕਰਕੇ ਤਾਂ ਹਸਪਤਾਲ ਵਾਲਿਆਂ ਦੇ ਮਾਰਿਆ ਮੱਥੇ ਵੀ ਆਹ ਚੱਕੋ 50,000 ਰੁਪਈਆ, ਵੀ ਸਾਡੀ ਬੋਡੀ ਦਿਓ। ਉਹਨਾਂ ਨੇ 50,000 ਰੁਪਈਆ ਲੈ ਕੇ ਬੋਡੀ ਇਹਨਾਂ ਦੇ ਸਪੁਰਦ ਕਰ ਦਿੱਤੀ। ਤੁਸੀਂ ਦੇਖੋ, ਚਲੋ ਇਹ ਬੋਡੀ ਲੈ ਜਾਓ ਤਾਂ ਬਾਅਦ 'ਚ ਹੁੰਦਾ ਆ ਉਹ ਸਾਰਾ ਉਹ ਹੋਣਾ ਹੀ ਹੁੰਦਾ, ਉਹ ਹੋ ਗਿਆ। ਤੁਸੀਂ ਇਹ ਦੇਖੋ ਬਈ ਫਿਰ ਇੱਕ ਕਹਿੰਦੇ ਵਿੱਚ ਨਰਸ ਸੀਗੀ, ਉਹ ਜਿੱਦਾਂ ਗਾਹਾਂ ਤੋਂ ਗਾਹਾਂ ਇੱਦਾਂ ਰਿਸ਼ਤੇਦਾਰੀ ਜਿਹੀ ਸੀਗੀ ਉਹਨਾਂ ਦੇ ਕਿਸੇ ਹੋਰ ਬੰਦੇ ਨਾਲ, ਜਿਹੜੇ ਬੰਦੇ ਨਾਲ ਗਏ ਸੀ। ਫਿਰ ਕਹਿੰਦੇ ਉਹ ਨਰਸ ਨੇ ਸਾਰੀ ਗੱਲ ਦੱਸੀ। ਉਹ ਕਹਿੰਦੇ ਵੀ ਇਹ ਹੋਸਪਿਟਲ ਅਸੀਂ ਦੱਸ ਨਹੀਂ ਸਕਦੇ ਹੈਗੇ, ਪਰ ਤੁਹਾਨੂੰ ਦੱਸ ਦਿੰਦੇ ਹਾਂ, ਪਹਿਲਾਂ ਤਾਂ ਇਹ ਲਵਾਉਂਦੇ ਆ ਬੰਦੇ ਦਾ ਜ਼ੋਰ ਐਨ ਚੰਗੀ ਤਰ੍ਹਾਂ। ਜਦੋਂ ਤਾਂ ਬੰਦਾ ਇੱਦਾਂ ਜਾ ਕੇ ਕਹਿ ਦਿੰਦਾ ਕੋਈ ਚੱਕਰ ਨਹੀਂ ਜੀ, ਤੁਸੀਂ ਪੈਸੇ ਜਿੰਨੇ ਮਰਜ਼ੀ, ਸਾਡਾ ਬੰਦਾ ਠੀਕ ਕਰੋ, ਕਹਿੰਦੇ ਉਦੋਂ ਤਾਂ ਇਹ ਫਿਰ ਦੇਖ ਲੈਂਦੇ ਆ ਵੀ ਇਹ ਇੱਕਦਮ ਬੜਕ ਮਾਰਦੇ ਆ ਵੀ ਇਹਨਾਂ ਕੋਲ ਰੁਪਈਆ ਹੈਗਾ ਆ ਬਈ ਲਈ ਚੱਲੋ। ਜਦੋਂ ਕਹਿੰਦੇ ਗੈਪ ਪੈਣ ਲੱਗ ਪੈਂਦਾ ਆ 2 ਦਿਨਾਂ ਦਾ, ਤਿੰਨਾਂ ਦਾ, ਸਾਡੇ ਪੈਸੇ ਆ ਜਾਣੇ ਆ ਜੀ, ਬਾਹਰੋਂ ਅਸੀਂ ਫੋਨ ਕੀਤਾ, ਫੇਰ ਥੋੜ੍ਹਾ ਜਿਹਾ ਕਹਿੰਦੇ ਢੈਲੇ ਪੈ ਜਾਂਦੇ, ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਇਹ ਜ਼ੋਰ ਜਿਹਾ ਇਹਨਾਂ ਦਾ ਥੋੜ੍ਹਾ ਥੋੜ੍ਹਾ ਲਾਉਂਦੇ ਆ ਜਾਂ ਲੱਗ ਹਟਿਆ। ਜਦੋਂ ਕਹਿੰਦੇ ਗੈਪ ਪੈਣ ਲੱਗ ਪੈਂਦਾ ਪੰਜਾਂ ਚੌਂ ਦਿਨਾਂ ਦਾ ਪੈਸਿਆਂ ਦਾ, ਵੀ ਚੌਂ ਕੁ ਦਿਨਾਂ ਬਾਅਦ ਜਮ੍ਹਾਂ ਕਰਾ ਦਿੰਦੇ ਆ, ਫੇਰ ਕਹਿੰਦੇ ਉਹ ਜਵਾਬ ਦੇ ਦਿੰਦੇ ਆ ਵੀ ਹੁਣ ਇਹਨਾਂ ਦੀ ਬੱਸ ਐਨ ਹੋ ਚੁੱਕੀ ਆ, ਜਿਹੜਾ ਪੈਸੇ ਮੰਗਾਉਣ ਨੂੰ ਇਹਨਾਂ ਨੂੰ ਇੰਨਾ ਟਾਈਮ ਲੱਗੀ ਜਾਂਦਾ, ਵੀ ਇਹਨਾਂ ਨੂੰ ਹੁਣ ਆਪਣਾ ਡਿਸੀਜਨ ਦੱਸ ਦਿਓ, ਜਾਂ ਜੇ ਬੰਦਾ ਨਹੀਂ ਬਚਣਾ ਤਾਂ ਦੱਸ ਦੇਣਾ ਤੁਹਾਡਾ ਬੰਦਾ ਨਹੀਂ ਅਸੀਂ ਬਚਾ ਸਕੇ, ਜਾਂ ਫਿਰ ਕਹਿ ਦਿੰਦੇ ਆ ਵੀ ਇਹਨੂੰ ਰੈਫਰ ਕਰ ਦਿਓ, ਵੀ ਸਾਡੇ ਹੱਥ ਖੜ੍ਹੇ ਆ, ਹੋਰ ਹੋਸਪਿਟਲ ਇਹਨੂੰ ਲੈ ਜਾਓ। ਐਨ ਪੂਰਾ ਨਿਚੋੜ ਦਿੰਦੇ ਆ, ਜਿੱਦਾਂ ਕੱਪੜਾ ਨਿਚੋੜੀ ਦਾ ਹੁੰਦਾ, ਇੱਦਾਂ ਕਰਦੇ ਇਹ। ਅਤੇ ਨਾਲੇ ਕਹਿੰਦੀ ਉਹਨੇ ਦੱਸਿਆ ਕੁੜੀ ਨੇ, ਕਹਿੰਦੀ ਵੀ ਇਹ ਜਿੱਦਾਂ ਬੰਦਾ ਹੁਣ ਕਿਸੇ ਦਾ ਬੰਦਾ ਮੰਨ ਲਓ ਬੰਦਾ ਮੁੱਕ ਗਿਆ ਹੋਸਪਿਟਲ ਵਿੱਚ, ਉਹ ਬੋਡੀ ਲੈਣ ਕਰਕੇ ਪੈਸੇ ਦੇ ਕੇ ਬੋਡੀ ਲੈਣੀ ਆ। ਕਈ ਬੰਦੇ ਇੱਦਾਂ ਦੇ ਹੁੰਦੇ ਆ ਜਿਹੜਾ ਘਾਟਾ ਮੰਨਦੇ ਆ ਵੀ ਅਸੀਂ ਲੋਕਾਂ ਵਿੱਚ ਜਾ ਕੇ ਕੀ ਮੂੰਹ ਦਿਖਾ ਲਾਂਗੇ ਪਿੰਡ ਵਿੱਚ, ਵੀ ਲੋਕਾਂ ਨੇ ਕਹਿਣਾ ਇਹਨਾਂ ਤੋਂ ਤਾਂ ਆਪਣੇ ਬੰਦੇ ਦੀ ਬੋਡੀ ਵੀ ਨਹੀਂ ਲੈ ਹੋਈ, ਬੋਡੀ ਲਈ ਵੀ ਇਹਨਾਂ ਕੋਲੋਂ ਪੈਸੇ ਨਹੀਂ ਨਿਕਲੇ ਹੈਗੇ। ਬਈ ਇੱਦਾਂ ਜਾਣੀ ਕਿ ਉਹ ਜਿੱਦਾਂ ਪਿੰਡਾਂ ਵਿੱਚ ਆਮ ਆਪਣੇ ਚੱਲਦਾ ਆ ਵੀ ਘਾਟਾ ਮੰਨਣਾ ਆ, ਬਈ ਇਹਨਾਂ ਕੋਲ ਤਾਂ ਬੋਡੀ ਲੈਣ ਲਈ ਪੈਸੇ ਹੈ ਨਹੀਂ ਗੇ, ਇਹਨਾਂ ਨੇ ਉੱਥੇ ਕੀ ਕਰਨਾ ਆ। ਜਾਣੀ ਕਿ ਉਹ ਇੱਦਾਂ ਬੰਦੇ ਨੂੰ ਐਨ ਪੂਰਾ ਪਰਖਦੇ ਆ ਵੀ ਕਿੰਦਾ ਬੰਦਾ ਇਹ ਘਾਟਾ, ਜਾਣੀ ਕਿ ਜਿੱਦਾਂ ਕਈ ਸ਼ੇਮ, ਜਿੱਦਾਂ ਸੰਗ ਮੰਨਦੇ ਹੁੰਦੇ ਆ, ਇੱਦਾਂ ਦਾ ਬੰਦਾ ਆ ਕਿ ਕਿੰਨੇ ਕੁ ਟਾਈਮ ਬਾਅਦ ਇਹਨੂੰ ਪੈਸੇ ਆਉਂਦੇ ਆ। ਉਹ ਇੱਦਾਂ ਸਾਰਾ ਕੁਛ ਦੇਖਦੇ ਆ ਪ੍ਰਾਈਵੇਟ ਹੋਸਪਿਟਲਾਂ ਵਾਲੇ, ਅਤੇ ਫੇਰ ਜਾ ਕੇ ਉਹ ਡਿਸੀਜਨ ਲੈਂਦੇ ਆ। ਅਤੇ ਚਲੋ ਇਹਨਾਂ ਦਾ ਤਾਂ ਉਹ ਹੋ ਗਿਆ, ਲੋਕਾਂ ਨੇ ਪੈਸੇ ਦੇ ਕੇ ਮਦਦ ਕਰਕੇ ਬੋਡੀ ਦਿੱਤੀ ਇਹਨਾਂ ਨੂੰ ਲੈ। ਸੋ ਤੁਸੀਂ ਦੇਖੋ ਵੀ ਰੱਬ ਨੂੰ ਜਾਨ ਦੇਣੀ ਆ, ਇੱਕ ਵਾਰੀ ਬੰਦਾ ਧਰਤੀ 'ਤੇ ਆਉਂਦਾ ਆ ਅਤੇ ਇੱਕ ਵਾਰੀ ਬੰਦਾ ਚਲ ਜਾਂਦਾ ਆ। ਅਤੇ ਦੇਖ ਲਓ ਵੀ ਤੁਸੀਂ ਕੋਈ ਗਰੀਬ ਗੁਰਬੇ ਦੀ ਮਦਦ ਕਰਨੀ ਚਾਹੀਦੀ ਹੈ। ਜੇ ਕੋਈ ਇੱਦਾਂ ਦਾ ਬੰਦਾ, ਪਤਾ ਤੁਸੀਂ ਆਪਣਾ ਜਿਹੜਾ ਖਰਚਾ ਆ ਹੋਸਪਿਟਲ ਦਾ, ਚੱਲ ਮਾੜਾ ਮੋਟਾ ਆਉਂਦਾ ਆ, ਸਾਰਾ ਤਾਮਾ ਝਾਮਾ ਫਿੱਟ ਆ, ਸਟਾਫ ਨੂੰ ਪੈਸੇ ਦੇਣੇ ਆ, ਬਿਜਲੀ ਦਾ ਖਰਚਾ, ਬਥੇਰਾ ਕੁਛ ਆਉਂਦਾ, ਉਨਾ ਕੁ ਬੰਦਾ ਜਾਇਜ਼ ਕਰ ਲੈਂਦਾ ਆ, ਮਾੜਾ ਮੋਟਾ ਦੇਖ ਦੂਖ ਲੈਂਦਾ। ਪਰ ਨਹੀਂ, ਇਹਨਾਂ ਦੇ ਵਿੱਚ ਰੱਬ ਨਾਂ ਦੀ ਚੀਜ਼ ਨਹੀਂ ਹੈਗੀ। ਅੱਗੇ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਡਾਕਟਰ ਦੂਜਾ ਰੱਬ ਹੁੰਦਾ ਆ, ਪਰ ਹੁਣ ਬਹੁਤ ਜ਼ਿਆਦਾ ਮੁਸ਼ਕਿਲ ਆ, ਇੱਦਾਂ ਦੂਜਾ ਰੱਬ ਹੁਣ ਡਾਕਟਰ ਨਹੀਂ ਹੈਗਾ, ਕਿਉਂਕਿ ਬਚਾ ਤਾਂ ਚਲੋ ਦਿੰਦੇ ਆ, ਇਹ ਗੱਲ ਵੱਖਰੀ ਆ। ਚਲੋ ਤਕਨੀਕ ਬਹੁਤ ਜ਼ਿਆਦਾ ਵਧੀ ਆ, ਇਹ ਵੀ ਨਹੀਂ ਹੈਗਾ ਵੀ ਜੇ ਬੰਦਾ ਜਾਣੀ ਕਿ ਜਿਹੜੀ ਚੀਜ਼ 'ਤੇ 10 ਰੁਪਈਏ ਲੱਗ ਕੇ ਉਹ ਕੰਮ ਹੋਣਾ ਹੁੰਦਾ ਅਤੇ ਉਹ ਚੀਜ਼ ਦਾ 200-200 ਰੁਪਈਆ ਲਈ ਜਾਣ, ਇਹ ਵੀ ਤਾਂ ਨਜਾਇਜ਼ ਆ, ਹੈ ਨਾ।
ਜਿਹੜੇ ਤਕੜੇ ਲੋਕ ਆ, ਚਲੋ ਜ਼ਮੀਨਾਂ ਜਾਇਦਾਦਾਂ ਵਾਲੇ ਜਾਂ ਬਾਹਰ ਆ, ਫੋਰਨਰ ਆ, ਕੰਮ ਚੱਲਦੇ, ਚਲੋ ਆਪਾਂ ਮੰਨ ਲਿਆ ਅਗਲੇ ਨੂੰ ਨਹੀਂ ਹੁੰਦਾ ਮਲੂਮ, ਚੱਲ ਇੰਨੇ ਪੈਸੇ ਲੱਗ ਗਏ, ਸਾਡਾ ਬੰਦਾ ਬਚ ਗਿਆ। ਜਿਹੜਾ ਇੱਕ ਮਾਤੜ ਬੰਦਾ, ਜਿਹੜਾ 10-15 ਹਜ਼ਾਰ ਰੁਪਈਆ ਤਨਖਾਹ ਲੈਣ ਵਾਲਾ ਬੰਦਾ ਆ, ਉਹ ਕਿੱਥੋਂ 10-10 ਲੱਖ, 5-5 ਲੱਖ ਰੁਪਈਆ ਹੋਸਪਿਟਲਾਂ ਲਈ ਕੱਢ ਲਊਗਾ? ਸੋ ਇਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਆ, ਪ੍ਰਾਈਵੇਟ ਹੋਸਪਿਟਲਾਂ ਵੱਲੋਂ ਕਮਾਈ ਕਰੋ, ਤੁਸੀਂ ਵੀ ਪੜ੍ਹਾਈਆਂ ਕੀਤੀਆਂ ਆ, ਆਪਣੀਆਂ ਸਰਟੀਫਿਕੇਟ ਲਏ ਆ, ਡਿਗਰੀਆਂ ਕੀਤੀਆਂ, ਤੁਹਾਡੀਆਂ ਵੀ ਫੀਸਾਂ ਲੱਗੀਆਂ, ਪਰ ਇੰਨਾ ਵੀ ਨਾ ਛਿੱਲ ਲਾਵੋ ਵੀ ਜਿਹੜਾ ਇੱਕ ਗਰੀਬ ਬੰਦਾ ਮੁੜ ਕੇ ਉੱਠ ਹੀ ਨਹੀਂ ਸਕਦਾ। ਜਿਹੜਾ ਇੱਕ ਵਾਰੀ ਪ੍ਰਾਈਵੇਟ ਹੋਸਪਿਟਲ 'ਚ ਇਲਾਜ ਕਰਾਉਣ ਚਲ ਗਿਆ, ਮੁੜ ਕੇ ਉਹ ਸਾਰੀ ਜ਼ਿੰਦਗੀ ਨਹੀਂ ਤਾਬੇ ਆਊਗਾ। ਕੀ ਫਾਇਦਾ ਇੱਦਾਂ ਦੇ ਕੰਮ ਦਾ? ਸੋ ਪਰਮਾਤਮਾ ਨੂੰ ਜਾਨ ਦੇਣੀ ਆ, ਮਾੜਾ ਮੋਟਾ ਗਰੀਬ ਗੁਰਬਾ ਦੇਖ ਲੈਣਾ ਚਾਹੀਦਾ ਇਹਨਾਂ ਨੂੰ। ਬਾਕੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਵਧੀਆ ਜਿਹਾ ਥੱਲੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਧੰਨਵਾਦ ਸਾਰਿਆਂ ਦਾ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਧੰਨਵਾਦ ਜੀ ਸਾਰਿਆਂ ਦਾ।